ਵੀ ਇੱਕ ਰਿਟਨ ਦੇ ਵਿੱਚ ਇੱਕ ਨੋਟਿਸ ਦਿੱਤਾ ਗਿਆ ਜੀ। ਜਿਹੜੇ ਕੁੱਲ ਤੇਰਾਂ ਮੈਂ ਨੋਟਿਸ ਦਿੱਤੇ ਸੀਗੇ, ਤੇਰਾਂ ਨੋਟਿਸ ਦੇ ਵਿੱਚੋਂ ਅੱਜ ਤਿੰਨਾਂ ਬੰਦਿਆਂ ਤੇ ਅਸੀਂ ਪਰਚਾ ਦੇ ਦਿੱਤਾ ਜੀ। ਕੁਝ ਬੰਦਿਆਂ ਨੇ ਸਾਡੇ ਕੋਲ ਅੱਧੇ ਘੰਟੇ, ਪੌਣੇ ਘੰਟੇ ਦਾ ਟਾਈਮ ਲੈ ਲਿਆ। ਪਰਚਾ ਜੀ ਇੱਕ ਕੋਆਪਰੇਟ ਬੈਂਕ ਦੇ ਕੋਲੋਂ ਜੀ, ਦੋ ਸਿਵਲ ਹਸਪੀਟਲ ਦੇ ਸਾਹਮਣੇ ਜਿਹੜੇ ਜਿਹਨੇ ਚਾਹ ਦੀਆਂ ਖੋਖੇ ਪੱਕੇ ਲਾ ਕੇ ਬੈਠੇ ਸੀਗੇ ਵੀਹ ਵੀਹ ਪੱਚੀ ਪੱਚੀ ਸਾਲ। ਜਿਹੜੀ ਯੈਲੋ ਲਾਈਨ ਆ, ਯੈਲੋ ਲਾਈਨ ਦਾ ਮਤਲਬ ਇਹ ਨਹੀਂ ਹੈਗਾ ਪਰਮਾਨੈਂਟ ਉਹਦੇ ਵਿੱਚ ਆਪਾਂ ਗੱਡੀ ਲਾ ਲਈਏ ਜੀ। ਪਰ ਯੈਲੋ ਲਾਈਨ ਦਾ ਕੁਝ ਸਮੇਂ ਲਈ ਆਪਾਂ ਸਾਡਾ ਫੋਨ ਆ ਗਿਆ ਜਾਂ ਆਪਾਂ ਸ਼ਾਪ ਤੋਂ ਜਾ ਕੇ ਸਮਾਨ ਲੈਣਾ, ਇਸ ਕਰਕੇ ਯੈਲੋ ਲਾਈਨ ਲਗਾਈ ਗਈ ਹੈ ਜੀ। ਤੇ ਯੈਲੋ ਲਾਈਨ ਵਿੱਚ ਬਹੁਤ ਸਾਰੇ ਲੋਕਾਂ ਨੇ ਜਿਹੜਾ ਯੈਲੋ ਲਾਈਨ ਦੇ ਵਿੱਚ ਹੈਗਾ ਆਪਣੀ ਦੁਕਾਨਾਂ ਵਾਲਿਆਂ ਨੇ ਪਾਰਕਿੰਗ ਬਣਾ ਕੇ ਬੈਠੀ ਹੈ, ਨਾ ਕਿ ਉਹ ਪਾਰਕਿੰਗ ਨਹੀਂ ਹੈਗੀ ਜੀ, ਉਹ ਸਿਰਫ ਯੈਲੋ ਲਾਈਨ ਟੈਂਪਰੇਰੀ ਹੈਗੀ ਆ ਜੀ।
ਟੈਂਪਰੇਰੀ
ਸਾਹਿਬ ਦੇ ਦਿਸ਼ਾ ਨਿਰਦੇਸ਼ ਸੀ, ਲੋਕਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ, ਕੰਪਲੇਂਟਸ ਆ ਰਹੀਆਂ ਜੀ। ਇਹ ਜਿਹੜਾ ਟ੍ਰੈਫਿਕ ਆ ਪ੍ਰੋਪਰ ਨਹੀਂ ਰੈਗੂਲੇਟ ਹੋ ਰਿਹਾ। ਤੇ ਸਿਵਲ ਹਸਪੀਟਲ ਆ, ਇੱਥੇ ਤੁਸੀਂ ਦੇਖਿਆ ਹੋਵੇਗਾ ਪੀਐਮਜੀ ਤੋਂ ਲੈ ਕੇ ਵਰਕਰ ਤੋਂ ਤੱਕ, ਉਹਨੂੰ ਕਿਸੇ ਵੇਲੇ ਅਸੀਂ ਨੋ ਆਟੋ ਜ਼ੋਨ ਵੀ ਬਣਵਾਇਆ ਸੀ, ਪਰ ਫਿਰ ਵੀ ਉਹ ਪ੍ਰੋਪਰ ਰੈਗੂਲੇਟ ਨਹੀਂ ਸੀ ਹੋ ਪਾ ਰਿਹਾ, ਕਿਉਂਕਿ ਗਲੀਆਂ 'ਚ ਫੋਰਸ ਦੀ ਕਮੀ ਹੋਣ ਦਾ ਕਰਕੇ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਦਿੱਕਤਾਂ ਡਿਊਟੀ ਪੈ ਜਾਂਦੀ ਸੀ। ਪਰ ਉਹਦੇ 'ਚ ਹੁਣ ਮਾਨਯੋਗ ਸੀਪੀ ਸਾਹਿਬ ਨੇ ਸਾਨੂੰ ਜਿਹੜੀ ਨਫਰੀ ਉਹਦੇ 'ਚ ਵੀ ਫੋਰਸ ਦੇ ਵਿੱਚ ਵਾਧਾ ਕੀਤਾ ਆ। ਜਿਹੜੀ ਪੀਸੀਆਰ ਤੇ ਟ੍ਰੈਫਿਕ ਪੁਲਿਸ ਆ, ਉਹਨੂੰ ਮਰਜ ਕਰਕੇ ਇੱਕ ਬੜਾ ਅੱਛਾ ਉਪਰਾਲਾ ਕਰਕੇ E R S system, emergency response system ਬਣਾਇਆ। ਉਹਦੇ 'ਚ ਲੋਕਾਂ ਨੂੰ ਇੱਕ ਤੇ ਜਦੋਂ ਤੁਸੀਂ ਕਿਤੇ ਵੀ ਕੋਈ ਕ੍ਰਾਈਮ ਹੁੰਦਾ ਆ, ਔਨ the spot ਵੀ ਬਹੁਤ ਜਲਦੀ ਕੁਇਕ ਰਿਸਪੌਂਸ ਦਿੰਦੇ ਆ। ਔਰ ਸੈਕੰਡਲੀ ਸਾਨੂੰ ਉਹਦੇ 'ਚ ਟ੍ਰੈਫਿਕ ਨੂੰ ਰੈਗੂਲੇਟ ਕਰਨ ਦੇ ਵਿੱਚ ਵੀ ਕਾਫੀ ਮਦਦ ਮਿਲੀ, ਫੋਰਸ ਦੇ ਵਿੱਚ ਵਾਧਾ ਹੋਇਆ, ਨਫਰੀ ਕਾਫੀ ਸਾਨੂੰ ਮਿਲੀ ਆ। ਉਹਦੇ ਨਾਲ ਅਸੀਂ ਹੁਣ ਫਿਰ ਇਹਨਾਂ ਨੂੰ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਇਹਨਾਂ ਨੂੰ ਵਾਰਨਿੰਗ ਵੀ ਦਿੱਤੀ ਸੀ, ਅਪੀਲ ਵੀ ਕੀਤੀ ਸੀ ਕਿ ਅਸੀਂ ਇਹ ਜਿਹੜੇ ਨਜਾਇਜ਼ ਕਬਜ਼ੇ ਲੋਕਾਂ ਨੇ ਕੀਤੇ ਨੇ ਫੁੱਟਪਾਥ ਦੇ ਉੱਤੇ ਜਾਂ ਕੋਈ ਰੋਂਗ ਪਾਰਕਿੰਗ ਵੀ ਕਰ ਰਿਹਾ ਆ, ਉਹ ਬਿਲਕੁਲ ਨਾ ਕਰਨ, ਜੇ ਕੋਈ ਕਰ ਰਿਹਾ ਤੇ ਉਹਨੂੰ ਬੰਦ ਕਰ ਦਿੱਤਾ ਜਾਵੇ, ਕਿਉਂਕਿ ਅਸੀਂ ਟ੍ਰੈਫਿਕ ਨੂੰ ਬਿਲਕੁਲ ਜਿਹੜੀ ਲੋਕਾਂ ਨੂੰ ਦਿੱਕਤ ਆ ਰਹੀ ਸੀ, ਉਹ ਟ੍ਰੈਫਿਕ ਨੂੰ ਲੋਕਾਂ ਨੂੰ ਨਿਜਾਤ ਦਿਵਾਉਣਾ ਸੀ। ਉਹਦੇ ਤਹਿਤ ਹੀ ਉਹਦੇ ਜਿਹੜਾ ਚੱਲ ਰਿਹਾ ਸੀ, ਉਹਦੇ ਤਹਿਤ ਅਸੀਂ ਪਹਿਲਾਂ ਇਹਨਾਂ ਨੂੰ ਲੋਕਾਂ ਨੂੰ ਵਾਰਨਿੰਗ ਦਿੱਤੀ। ਵਾਰਨਿੰਗ ਦੇਣ ਤੋਂ ਬਾਅਦ ਜਿਹੜੇ ਇੱਕ ਸੌ ਚੁਤਾਲੀ ਦੇ ਮਾਨਯੋਗ ਡੀਸੀਪੀ ਸਾਹਿਬ ਨੇ ਆਰਡਰ ਕੀਤੇ ਨੇ ਕਿ ਕੋਈ ਵੀ ਫੜੀਆਂ ਫੁੱਟਪਾਥ 'ਤੇ ਨਹੀਂ ਲੱਗਣਗੀਆਂ, ਨੋ ਟੋਲਰੈਂਸ ਰੂਲ ਦੇ ਦੌਰਾਨ ਜਿੱਥੇ ਜਿੱਥੇ ਕੋਈ ਰੋਂਗ ਪਾਰਕਿੰਗ ਹੁੰਦੀ ਆ, ਕੋਈ ਲੋਕਾਂ ਨੂੰ ਟ੍ਰੈਫਿਕ ਪ੍ਰੋਪਰਲੀ ਰੈਗੂਲੇਟ ਹੋਵੇ, ਉਹਦੇ ਤਹਿਤ ਪਹਿਲਾਂ ਵਾਰਨਿੰਗ ਦਿੱਤੀ। ਹੁਣ ਇਹਨਾਂ ਨੂੰ ਕੱਲ੍ਹ ਨੋਟਿਸ ਦਿੱਤੇ ਸੀ, ਜੇ ਅਜੇ ਵੀ ਇਹਨਾਂ ਨੇ ਕਈ ਲੋਕਾਂ ਨੇ ਤੇ ਹਟਾ ਲਏ ਨੇ, ਸਾਈਡ 'ਤੇ ਕਰ ਲਏ। ਅਜੇ ਵੀ ਕਈ ਲੋਕਾਂ ਨੇ ਤੁਸੀਂ ਦੇਖ ਰਹੇ ਹੋਵੋਗੇ ਵੀ ਨਹੀਂ ਕਰ ਰਹੇ, ਕਈ ਕਰ ਰਹੇ ਨੇ। ਉਹਨਾਂ ਨੂੰ ਅਜੇ ਵਾਰਨਿੰਗ ਦੇ ਕੇ ਨਾਲ ਨਾਲ ਉਹਦੇ ਤਹਿਤ ਇੱਕ ਸੌ ਅਠਾਸੀ ਦੇ ਤਹਿਤ ਪਰਚੇ ਦੇ ਰਹੇ ਆ।
ਤੇ ਇੱਕ ਸੌ ਚੁਤਾਲੀ ਦੇ ਕਿੰਨੇ ਨੋਟਿਸ ਅੱਜ ਜਾਰੀ ਕੀਤੇ ਆ?
ਅਜੇ ਫਿਲਹਾਲ ਚੱਲ ਰਹੇ ਨੇ ਨੋਟਿਸ ਜਿਹੜੇ ਕਰ ਰਹੇ ਨੇ, ਤੇ ਕੱਲ੍ਹ ਤੋਂ ਲੈ ਕੇ ਅੱਜ ਤੱਕ ਸੱਤਰ ਦੇ ਸੱਤਰ ਕੁ ਦੇ ਕਰੀਬ ਨੋਟਿਸ ਅਸੀਂ ਦਿੱਤੇ ਸੀ, ਜਿੱਥੋਂ ਪੰਜਾਹ ਕੁ ਨੇ ਕੰਪਲਾਇੰਸ ਕੀਤੀ ਉਹਦੀ, ਕੋਈ ਲੋਕਾਂ ਨੇ ਪਿੱਛੇ ਨੂੰ ਆਪਣੀਆਂ ਫੜੀਆਂ ਵਗੈਰਾ ਜਿਹੜੀਆਂ ਪਿੱਛੇ ਕਰ ਲਈਆਂ ਨੇ। ਅਜੇ ਵੀ ਕਈ ਲੋਕ ਤੁਸੀਂ ਦੇਖ ਰਹੇ ਹੋਵੋਗੇ ਬਹਿਸਬਾਜ਼ੀ ਵੀ ਕਰ ਰਹੇ ਨੇ ਵੀ ਨਹੀਂ ਕਰ ਰਹੇ, ਫਿਰ ਵੀ ਉਹਨਾਂ ਨੂੰ ਸਮਝਾਇਆ ਜਾ ਰਿਹਾ। ਸਮਝਾਉਣ ਤੋਂ ਬਾਅਦ ਵੀ ਜੇ ਕੋਈ ਨਹੀਂ ਮੰਨ ਰਿਹਾ, ਫਿਰ ਉੱਥੇ ਪਰਚੇ ਕਾਰਵਾਈ ਅੱਗੇ।
ਠੀਕ ਹੈ। ਹਾਂ ਹਾਂਜੀ ਸਰ, ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ ਤੇ ਦੱਸ ਦਿਓ।
ਦੇਖੋ ਜੀ, ਨੋ ਟੋਲਰੈਂਸ ਰੋਡ ਸ਼ਹਿਰ ਦੇ ਵਿੱਚ ਬਣਾਏ ਗਏ ਨੇ ਜੀ। ਮਾਨਯੋਗ ਸੀਪੀ ਸਾਹਿਬ ਨੇ ਸਾਨੂੰ ਆਰਡਰ ਪਾਸ ਕੀਤੇ ਨੇ ਜੀ ਪੰਜਾਬ ਗਵਰਨਮੈਂਟ ਦੀਆਂ ਹਦਾਇਤਾਂ ਦੇ ਮੁਤਾਬਕ ਜੀ। ਅਸੀਂ ਇਸ ਰੋਡ ਦੇ ਉੱਤੇ ਨਾ ਕੋਈ ਰੇਹੜੀ, ਨਾ ਕੋਈ ਫੜੀ, ਨਾ ਕੋਈ ਗੱਡੀ ਖੜੀ ਨਹੀਂ ਹੋਣ ਦੇਣੀ ਜੀ। ਇਸ ਕਰਕੇ ਆਪਾਂ ਕੱਲ੍ਹ ਇਹਨਾਂ ਨੂੰ ਪਹਿਲਾਂ ਇੱਕ ਜ਼ਬਾਨੀ ਵਾਰਨਿੰਗ ਦਿੱਤੀ ਕਿ ਦੇ ਕੇ ਗਏ ਸੀਗੇ ਜੀ, ਉਹ ਤੋਂ ਇਹ ਲੋਕ ਨਹੀਂ ਟਲੇ, ਫਿਰ ਇੱਕ ਰਿਟਨ ਦੇ ਵਿੱਚ ਇੱਕ ਨੋਟਿਸ ਦਿੱਤਾ ਗਿਆ ਜੀ। ਜਿਹੜੇ ਕੁੱਲ ਤੇਰਾਂ ਮੈਂ ਨੋਟਿਸ ਦਿੱਤੇ ਸੀਗੇ, ਤੇਰਾਂ ਨੋਟਿਸ ਦੇ ਵਿੱਚੋਂ ਅੱਜ ਤਿੰਨਾਂ ਬੰਦਿਆਂ ਤੇ ਅਸੀਂ ਪਰਚਾ ਦੇ ਦਿੱਤਾ ਜੀ। ਕੁਝ ਬੰਦਿਆਂ ਨੇ ਸਾਡੇ ਕੋਲ ਅੱਧੇ ਘੰਟੇ, ਪੌਣੇ ਘੰਟੇ ਦਾ ਟਾਈਮ ਲੈ ਲਿਆ।
ਪਰਚਾ ਕਿਹਨਾਂ ਤੇ ਹੋਇਆ ਹੈ?
ਪਰਚਾ ਜੀ ਇੱਕ ਕੋਆਪਰੇਟਿਵ ਬੈਂਕ ਦੇ ਕੋਲੋਂ ਜੀ, ਦੋ ਸਿਵਲ ਹਸਪੀਟਲ ਦੇ ਸਾਹਮਣੇ ਜਿਹੜੇ ਜਿਹਨੇ ਚਾਹ ਦੀਆਂ ਖੋਖੇ ਪੱਕੇ ਲਾ ਕੇ ਬੈਠੇ ਸੀਗੇ ਵੀਹ ਵੀਹ ਪੱਚੀ ਪੱਚੀ ਸਾਲ ਤੋਂ।
ਤੇ ਇੱਕ ਜਿਹੜੀ ਯੈਲੋ ਲਾਈਨ ਦੇ ਵਿੱਚ ਗੱਡੀਆਂ ਖੜਾ ਖੜਾਰੀਆਂ ਹੋਈਆਂ ਤੇ ਇੱਕ ਵਾਈਟ ਲਾਈਨ ਦੇ ਵਿੱਚ ਗੱਡੀਆਂ ਖੜਾਰੀਆਂ ਹੋਈਆਂ।
ਯੈਲੋ ਚਿੱਟੀ ਲਾਈਨ ਦੇ, ਵਾਈਟ ਲਾਈਨ ਦੇ ਵਿੱਚ ਤਾਂ ਬਿਲਕੁਲ ਤੁਸੀਂ ਗੱਡੀ ਨਹੀਂ ਖੜੀ ਕਰ ਸਕਦੇ ਜੀ। ਮੈਂ ਆਪਦੇ ਤੁਹਾਡੇ ਮੀਡੀਆ ਦੇ ਦੁਆਰਾ ਬੇਨਤੀ ਕਰਨੀ ਚਾਹੁੰਦਾ, ਦੱਸਣਾ ਚਾਹੁੰਦਾ ਲੋਕਾਂ ਨੂੰ, ਜਿਹੜੀ ਯੈਲੋ ਲਾਈਨ ਆ, ਯੈਲੋ ਲਾਈਨ ਦਾ ਮਤਲਬ ਇਹ ਨਹੀਂ ਹੈਗਾ ਪਰਮਾਨੈਂਟ ਉਹਦੇ ਵਿੱਚ ਆਪਾਂ ਗੱਡੀ ਲਾ ਲਈਏ ਜੀ। ਪਰ ਯੈਲੋ ਲਾਈਨ ਦਾ ਕੁਝ ਸਮੇਂ ਲਈ ਆਪਾਂ ਸਾਡਾ ਫੋਨ ਆ ਗਿਆ ਜਾਂ ਆਪਾਂ ਸ਼ਾਪ ਤੋਂ ਜਾ ਕੇ ਸਮਾਨ ਲੈਣਾ, ਇਸ ਕਰਕੇ ਯੈਲੋ ਲਾਈਨ ਲਗਾਈ ਗਈ ਹੈ ਜੀ। ਤੇ ਯੈਲੋ ਲਾਈਨ ਵਿੱਚ ਬਹੁਤ ਸਾਰੇ ਲੋਕਾਂ ਨੇ ਜਿਹੜਾ ਯੈਲੋ ਲਾਈਨ ਦੇ ਵਿੱਚ ਹੈਗਾ ਆਪਣੀ ਦੁਕਾਨਾਂ ਵਾਲਿਆਂ ਨੇ ਪਾਰਕਿੰਗ ਬਣਾ ਕੇ ਬੈਠੀ ਹੈ, ਨਾ ਕਿ ਉਹ ਪਾਰਕਿੰਗ ਨਹੀਂ ਹੈਗੀ ਜੀ, ਉਹ ਸਿਰਫ ਯੈਲੋ ਲਾਈਨ ਟੈਂਪਰੇਰੀ ਹੈਗੀ ਆ ਜੀ।
ਟੈਂਪਰੇਰੀ ਹੈ।
ਜਿੱਦਾਂ ਕਿਸੇ ਨੇ ਦੁਕਾਨ ਤੋਂ ਸਮਾਨ ਲੈਣਾ ਜੀ, ਲੈ ਕੇ ਉਹ ਤੁਰ ਜੇ ਜੀ।
ਤੇ ਇੱਕ ਜਿਊਲਰੀ ਸ਼ਾਪ ਵਾਲੇ ਨਾਲ ਤੁਹਾਡੀ ਬਹਿਸ ਹੋਈ ਹੈ?
ਬਹਿਸ ਕੋਈ ਨਹੀਂ ਹੋਈ ਜੀ, ਸਿਰਫ ਉਹਨਾਂ ਨੇ ਟਾਈਮ ਲਿਆ ਸਾਡੇ ਕੋਲ ਅੱਧੇ ਘੰਟੇ ਦਾ ਜੀ। ਉਹ ਟਾਈਮ ਦੇ ਵਿੱਚ ਹਟਾ ਲੈਂਦਾ ਠੀਕ ਹੈ ਜੀ, ਨਹੀਂ ਤਾਂ ਵਰਨਾ ਉਹਦੇ ਖਿਲਾਫ ਵੀ ਕਰੇ ਕਾਰਵਾਈ।
ਤੇ ਜਿਹੜੇ ਇਸ ਲੋਕ ਇਸ ਏਰੀਏ ਦੇ ਲੋਕ ਹੈਗੇ ਨੇ, ਉਹਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕਿਉਂਕਿ ਲਗਾਤਾਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਥੇ ਪਰਮਾਨੈਂਟ ਕਬਜ਼ੇ ਕੀਤੇ ਹੋਏ ਲੋਕਾਂ ਨੇ?
ਮੈਂ ਤੁਹਾਡੇ ਮੀਡੀਆ ਰਾਹੀਂ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਰੋਡ ਦੇ ਉੱਤੇ ਗੱਡੀਆਂ ਨਾ ਪਾਰਕ ਕਰਨ ਜੀ। ਰੋਡ ਦੇ ਉੱਤੇ ਆਪ ਆਪ ਵੀ ਸੇਫ ਤੇ ਪਬਲਿਕ ਵੀ ਸੇਫ, ਕਿਸੇ ਦੇ ਉੱਤੇ ਸੱਟ, ਕਿਸੇ ਦੇ ਐਕਸੀਡੈਂਟ ਦਾ ਕਾਰਨ ਨਾ ਬਣੇ ਜੀ।